ਕਿ ਜਿਹੜੇ ਐਥਲੀਟਸ ਨੇ ਜਾਂ ਬਹੁਤ ਵਧੀਆ ਸਕੂਲਸ 'ਚ ਲੋਕ ਕੰਮ ਕਰ ਰਹੇ ਨੇ, ਜਿੰਨੇ ਵੀ ਪ੍ਰੋਫੈਸ਼ਨਲਸ ਨੇ, ਸਾਰਿਆਂ ਨੂੰ।
ਫੈਡਰੇਸ਼ਨ, ਸਕੂਲ ਫੈਡਰੇਸ਼ਨ ਵੱਲੋਂ ਜਿਹੜੇ ਅਵਾਰਡ ਸ਼ੁਰੂ ਕੀਤੇ ਗਏ ਸੀ ਕੁਝ ਸਾਲ ਪਹਿਲੇ,
ਉਹਨੂੰ ਮੋਟੀਵੇਸ਼ਨ ਮਿਲੇਗੀ। ਅਵਾਰਡ ਇੱਕ ਇਨਸਾਨ ਨੂੰ ਨਾ ਬੂਸਟ ਮਿਲਦਾ ਹੈ।
ਇਹ ਜੀ ਫੈਡਰੇਸ਼ਨ, ਸਕੂਲ ਫੈਡਰੇਸ਼ਨ ਵੱਲੋਂ ਜਿਹੜੇ ਅਵਾਰਡ ਸ਼ੁਰੂ ਕੀਤੇ ਗਏ ਸੀ ਕੁਝ ਸਾਲ ਪਹਿਲੇ ਔਰ ਹੁਣ ਇਹ ਨੈਸ਼ਨਲ ਅਵਾਰਡ ਬਣ ਚੁੱਕੇ ਹੈ। ਇਹ ਬੇਸਿਕਲੀ ਪੰਜਾਬ ਦੇ ਪ੍ਰਾਈਵੇਟ ਸਕੂਲ ਟੀਚਰਸ ਜਿਹੜੇ ਵੱਡੀ ਗਿਣਤੀ ਦੇ ਵਿੱਚ, ਜਿਹੜੇ ਪਹਿਲਾਂ ਕਦੇ ਰੈਕੋਗਨਾਈਜ਼ ਨਹੀਂ ਕੀਤੇ ਗਏ ਸੀ, ਉਹਨਾਂ ਵਾਸਤੇ ਵੱਖ-ਵੱਖ ਖੇਤਰ ਦੇ ਵਿੱਚ ਚੰਗੀ ਪਰਫਾਰਮੈਂਸ ਦੇ ਬਦਲੇ ਇਹ ਅਵਾਰਡ ਸ਼ੁਰੂ ਕੀਤੇ ਗਏ ਆ। ਮੈਂ ਫੈਡਰੇਸ਼ਨ ਦੇ ਪ੍ਰਧਾਨ ਡਾਕਟਰ ਜਗਜੀਤ ਸਿੰਘ ਜੀ ਧੂਰੀ ਤੇ ਉਹਨਾਂ ਦੇ ਪੂਰੀ ਟੀਮ ਨੂੰ ਇਸ ਗੱਲ ਵਾਸਤੇ ਵਧਾਈ ਦੇਣੀ ਚਾਹੁੰਦਾ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਮਿਆਰੀ ਸਿੱਖਿਆ ਨੂੰ ਉਤਸ਼ਾਹਤ ਕਰਨ ਦੇ ਵਾਸਤੇ ਇਹ ਅਵਾਰਡ ਸ਼ੁਰੂ ਕੀਤੇ ਹੈ, ਕਿਉਂਕਿ ਜਦੋਂ ਕਿਸੇ ਅਧਿਆਪਕ ਨੂੰ ਚੰਗੇ ਕੰਮ ਕਰਨ ਦੇ ਬਦਲੇ ਕੋਈ ਸਨਮਾਨ ਮਿਲਦਾ ਹੈ, ਅਵਾਰਡ ਮਿਲਦਾ ਹੈ, ਤਾਂ ਉਹ ਹੋਰ ਅਧਿਆਪਕਾਂ ਨੂੰ ਵੀ ਪ੍ਰੇਰਿਤ ਕਰਦਾ ਹੈ ਔਰ ਉੱਥੇ ਹੀ ਉਹ ਹੋਰ ਤਨਦੇਹੀ ਦੇ ਨਾਲ ਕੰਮ ਕਰਦਾ ਹੈ। ਔਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਸਿਰਫ ਅਧਿਆਪਕਾਂ ਵਾਸਤੇ ਹੀ ਅਵਾਰਡ ਜਿਹੜੇ ਨੇ ਉਹ ਸੀਮਿਤ ਨਹੀਂ, ਇਸ ਦੇ ਵਿੱਚ ਚੰਗਾ ਸਕੂਲ ਚਲਾਉਣ ਵਾਲੇ ਪ੍ਰਿੰਸੀਪਲ ਸਾਹਿਬ, ਚੰਗਾ ਪਰਫਾਰਮ ਕਰਨ ਵਾਲੇ ਅਧਿਆਪਕ, ਅਲੱਗ-ਅਲੱਗ ਖੇਤਰ ਵਿੱਚ ਪਰਫਾਰਮੈਂਸ ਦਿਖਾਉਣ ਵਾਲੇ ਵਿਦਿਆਰਥੀਆਂ ਨੂੰ ਵੀ ਇੱਥੇ ਸਨਮਾਨ ਕੀਤਾ ਗਿਆ।
ਸੋ ਇਸ ਤਰ੍ਹਾਂ ਸਾਡੇ ਕੋਲ ਕੁੱਲ ਮਿਲਾ ਕੇ ਨੌਂ ਕੈਟਾਗਰੀਜ਼ ਨੇ ਤੇ ਅਸੀਂ ਬਾਰਾਂ ਸੌ ਤਰਤਾਲੀ ਅਵਾਰਡਸ ਦੋ ਦਿਨਾਂ ਦੇ ਵਿੱਚ ਇਹ ਦੇਣ ਜਾ ਰਹੇ ਹਾਂ, ਜਿਸ ਦੇ ਵਿੱਚ ਟੀਚਰਸ, ਪ੍ਰਿੰਸੀਪਲਸ, ਸਟੂਡੈਂਟਸ, ਸਕੂਲ।
ਮੈਨੂੰ ਬਹੁਤ ਖੁਸ਼ੀ ਹੈ ਜੀ, CHANDIGARH ਯੂਨੀਵਰਸਿਟੀ ਦਾ ਇਹ ਬਹੁਤ ਵਧੀਆ ਐਫਰਟ ਹੈ ਕਿ ਜਿਹੜੇ ਐਥਲੀਟਸ ਨੇ ਜਾਂ ਬਹੁਤ ਵਧੀਆ ਸਕੂਲਸ 'ਚ ਲੋਕ ਕੰਮ ਕਰ ਰਹੇ ਨੇ, ਜਿੰਨੇ ਵੀ ਪ੍ਰੋਫੈਸ਼ਨਲਸ ਨੇ, ਸਾਰਿਆਂ ਨੂੰ ਉਹਨਾਂ ਦੇ ਖਿੱਤੇ ਲਈ ਬਹੁਤ ਸਾਰਾ ਉਹਨਾਂ ਨੂੰ ਆਨਰ ਦਿੱਤਾ ਜਾ ਰਿਹਾ। ਸੋ ਮੈਂ ਆਪ ਮਾਣ ਮਹਿਸੂਸ ਕਰ ਰਿਹਾ ਇੱਥੇ ਪਹੁੰਚ ਕੇ।
ਟੀਚਰ ਦੇ ਲਈ ਉਹਨੂੰ ਮੋਟੀਵੇਸ਼ਨ ਮਿਲੇਗੀ। ਅਵਾਰਡ ਇੱਕ ਇਨਸਾਨ ਨੂੰ ਨਾ ਬੂਸਟ ਮਿਲਦਾ ਹੈ, ਠੀਕ ਹੈ। ਉਹ ਹੋਰ ਸਟਰੋਂਗ ਹੁੰਦਾ, ਹੋਰ ਬੱਚਿਆਂ ਨੂੰ ਪੜ੍ਹਾਏਗਾ, ਉਹਨੂੰ ਅੱਜ ਹੌਸਲਾ ਹੋਏਗਾ। ਸ਼ਾਇਦ ਕਈ ਟੀਚਰ ਨੂੰ ਤਾਂ ਨੀਂਦ ਨਹੀਂ ਆਣੀ। ਇੱਕ ਐਕਸਾਈਟਮੈਂਟ ਮਿਲਦੀ ਹੈ ਨਾ ਉਹਨੂੰ, ਇੱਕ ਉਹਦੇ ਕੰਮ ਦੀ ਅਵਾਰਡ ਮਿਲਿਆ, ਉਹਨੂੰ ਕੰਮ ਦਾ ਅਵਾਰਡ ਮਿਲਿਆ, ਠੀਕ ਹੈ। ਉਹਨੂੰ ਹੋਰ ਹੌਸਲਾ ਹੋਏਗਾ, ਅਗਲੀ ਵਾਰ ਹੋਰ ਬੱਚਿਆਂ ਨੂੰ ਅੱਛੀ ਤਰ੍ਹਾਂ ਪੜ੍ਹਾਏਗਾ ਐਂਡ ਦੂਸਰੇ ਕੰਪੀਟੀਸ਼ਨ ਪੈਦਾ ਹੋਏਗਾ। ਕੋਈ ਦੂਸਰੇ ਟੀਚਰ ਜੋ ਰਹਿ ਗਿਆ, ਉਹ ਕਹੇਗਾ ਅਗਲੇ ਸਾਲ ਮੈਂ ਵੀ ਲੈਣਾ, ਮੈਂ ਹੋਰ ਅੱਛਾ ਕੰਮ ਕਰਾਂ, ਠੀਕ ਹੈ। ਅਵਾਰਡ ਦਾ ਮਤਲਬ ਹੀ ਹੈ ਇਸ ਕੰਪੀਟੀਸ਼ਨ।